ਭਾਜੀ, ਇਹ ਮੇਰੀ ਚੱਕੀ ਦਾ ਲਾਗੋ ਕੀ ਨਾ ਇੱਕ ਲੇਡੀਜ਼ ਲੰਘ ਰਹੀ ਸੀਗਾ, ਉਹ ਫੋਨ ਕਰਦੇ ਪਏ ਸੀ, ਇਹ ਪਿੱਛੋਂ ਆਏ ਨੇ, ਇਹ ਪਿੱਛੋਂ ਹੀ ਮਗਰ ਲੱਗੇ ਹੋਏ ਸੀਗਾ ਤੇ ਇਹਨਾਂ ਨੇ ਹੱਥ ਮਾਰਿਆ ਤੇ ਮੋਬਾਈਲ ਖੋਹ ਕੇ ਤੇ ਮੁੰਡੇ ਨੇ ਬਾਹਾਂ ਖੜੀਆਂ ਕੀਤੀਆਂ ਤੇ ਮੇਰੇ ਨਾਲ ਲੱਕੀ ਸਵੀਟ ਵਾਲਾ ਵਾ, ਇਹ ਮਗਰ ਦੌੜੇ, ਅਸੀਂ ਮੋਟਰਸਾਈਕਲ ਲੈ ਗਏ, ਇਹਨਾਂ ਨੂੰ ਅਸੀਂ ਫੜ ਲਿਆ, ਉੱਥੋਂ ਮੁੜ ਗਏ। ਮੁੜ ਕੇ ਮੁੜ ਕੇ ਅਸੀਂ ਇਹ ਸ਼ਿਵਾਲਾ ਮੰਦਿਰ ਲਾਗੇ ਆ ਗਏ ਨੇ, ਇਹਨਾਂ ਨੂੰ ਘੇਰ ਲਿਆ ਵਾ। ਘੇਰ ਕੇ ਤੇ ਇਹਨਾਂ ਦਾ ਚੰਗਾ ਛਿੱਤਰ ਪਤਾਨ ਕੀਤਾ ਵਾ। ਮੌਕੇ ਦੇ ਉੱਤੇ ਬਾਗੇ ਵੀ ਮੋਬਾਈਲ ਉਹਨੇ ਚੋਰੀ ਕੀਤਾ ਤੇ ਮੋਬਾਈਲ ਵੀ ਸਾਨੂੰ ਬਰਾਮਦ ਹੋ ਗਿਆ ਵਾ। ਇਹਨਾਂ ਨੇ ਇਹ ਆਪ ਹੀ ਇਹ ਆਪ ਹੀ ਡਿੱਗੇ ਨੇ, ਇਹਨਾਂ ਦੇ ਗੋਡੇ ਗਾਡੇ ਭੱਜੇ ਦੇ ਨੇ ਚੰਗੀ ਤਰ੍ਹਾਂ। ਤੇ ਮੈਂ ਕਹਿੰਦਾ ਵਾ ਵੀ ਇਹ ਪਿੰਡ ਬਰਿਆਰ ਦੱਸਦੇ ਨੇ ਆਪਣਾ, ਤੇ ਇਹਨਾਂ ਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਪਿਛਲੇ ਸਮੇਂ ਦੇ ਵਿੱਚ ਇਸ ਬਹਿਰਾਮਪੁਰ ਰੋਡ ਦੇ ਉੱਤੇ ਅੱਠ ਨੌ ਚੋਰੀਆਂ ਜਿਹੜੀਆਂ ਹੋਈਆਂ ਨੇ, ਦੋ ਤਿੰਨ ਚੈਨੀਆਂ ਲੱਤੀਆਂ, ਦੋ ਮੁੰਦਰੀਆਂ, ਮੋਬਾਈਲ, ਪਤਾ ਨਹੀਂ ਕਿੰਨੇ ਚੋਰੀ ਹੋਏ। ਤੇ ਅੱਜ ਇਹ ਪਹਿਲੀ ਵਾਰੀ ਇਹ ਬੰਦੇ ਜਿਹੜੇ ਆ ਨਾ ਮੋਟਰਸਾਈਕਲ ਤੇ ਸਮੇਤ ਫੜੇ ਨੇ। ਇਹ ਬਰਿਆਰ ਪਿੰਡ ਆਪਣਾ ਦੱਸਦੇ ਪਏ ਨੇ ਦੋਨੇ ਜਣੇ, ਨਾਂ ਦਾ ਨਹੀਂ ਪਤਾ ਉਹਨਾਂ ਦਾ। ਤੇ ਸੋਹਲ ਸਾਹਿਬ ਆਏ, ਆਪੇ ਕਿਹਨੇ ਕਹਿੰਦੇ ਨੇ ਉਹਨਾਂ ਦਾ ਛਿੱਤਰ ਪਤਾਂਗ ਜਿਹੜਾ ਨਾ ਮਾਰਕੀਟ ਵਾਲਿਆਂ ਨੇ ਤਸੱਲੀ ਨਾਲ ਕੀਤਾ ਵਾ। ਇਹ ਮੁੜ ਕੇ ਦੌੜਨ ਲੱਗੇ ਸੀ, ਉਹਨਾਂ ਦਾ ਮੋਟਰਸਾਈਕਲ ਸਲਿੱਪ ਕਰ ਗਿਆ, ਉਹ ਗੋਡੇ ਗਾਡੇ ਭੱਜੇ ਨੇ ਚੰਗੀ ਤਰ੍ਹਾਂ।
ਮਮਤਾ। ਮੈਂ ਆਇਆ ਕਰਦੀ ਸੀ ਤੇ ਉਹਨਾਂ ਨੇ ਫੋਨ ਖੋਲਿਆ ਮੇਰੇ ਕੋਲ। ਮੈਂ ਗੱਲ ਕਰੇ ਕਰੀ, ਫੋਨ ਆਇਆ, ਮੈਂ ਫੋਨ ਚੁੱਕਿਆ ਤੇ ਮੈਂ ਗੱਲ ਕੀਤੀ ਉਹਦੇ ਨਾਲ। ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਬਾਅਦ ਚ ਕਰਨੀ ਆ ਫੋਨ, ਮੈਂ ਘਰ ਜਾ ਕੇ ਕਰਨੀ ਆ ਫੋਨ, ਮੈਂ ਬਾਹਰ ਆ। ਬਸ ਇੰਨੀ ਕੀ ਗੱਲ ਕਹੀ ਤਾਂ ਉਹਨਾਂ ਨੇ ਫੋਨ ਖੋਹ ਲਿਆ ਆ ਕੇ ਪਿੱਛੋਂ ਆ ਕੇ ਮੇਰੇ ਕੋਲ ਦੋ ਜਣੇ। ਮੈਂ ਬਾਜ਼ਾਰ ਸਾਈਡ ਤੋਂ ਆਇਆ ਕਰਦੀ ਸੀ ਘਰ ਜੀ, ਇਹ ਮੇਰੇ ਪਿੱਛੋਂ ਆਇਆ। ਅੱਗੇ ਭਈਆ ਹੀ, ਭਈਏ ਦੀ ਦੁਕਾਨ ਸੀ, ਉਹਨਾਂ ਨੇ ਕਿਹਾ ਕੀ ਹੋਇਆ? ਮੈਂ ਕਿਹਾ ਫੋਨ ਖੋਹ ਲਿਆ ਇਹਨਾਂ ਨੇ ਮੇਰਾ। ਮੈਂ ਹਲਵਾਈ ਜਿਹੜੇ ਆ, ਹਲਵਾਈ ਭਈਆ ਜਿਹੜੇ ਆ, ਹਲ- ਲੱਕੀ ਭਈਆ ਅੱਗੇ ਉਹਨਾਂ ਨੇ ਫੜਿਆ ਉਹਨਾਂ ਨੂੰ।
ਫੋਨ ਗਿਆ ਸੀਗਾ ਵੀ ਇਹ ਬ੍ਰਹਮਪੁਰ ਦੇ ਬਾਬਾ ਚੱਕੀ ਵਾਲਾ, ਉੱਥੇ ਚੋਰ ਫੜੇ ਆ ਇਹਨਾਂ ਨੇ। ਅਸੀਂ ਮੌਕੇ ਤੇ ਪਹੁੰਚੇ ਆ, ਆ ਕੇ ਵੇਖਿਆ ਵੀ ਦੋ ਬੰਦੇ ਬਿਠਾਏ ਇਹਨਾਂ ਨੇ। ਅਸੀਂ ਥਾਣੇ ਫੋਨ ਕੀਤਾ ਵਾ, ਗੱਡੀ ਆਈ ਐਸ ਸਾਹਿਬ ਦੀ, ਉਹ ਲੈ ਗਏ ਨੇ। ਜੋ ਅਗਲੀ ਕਾਰਵਾਈ ਉਹ ਥਾਣੇ ਕਰਨਗੇ ਜਾ ਕੇ।
ਬਾਬਾ ਪਿੱਛੇ ਕਰ ਹੱਥ, ਆ ਜਾ।
ਵੀਰੇ, ਵਧੀਆ ਜੀ ਵੀਡੀਓ ਬਣਾ ਇੱਥੇ ਮੇਰਾ।
ਵਧੀਆ ਬਣਾਵਾਂਗੇ, ਟੈਨਸ਼ਨ ਨਾ ਲੈ।
ਉਹਦਾ ਹੱਥ ਥੱਲੇ ਕਰਾ, ਪਤਾ ਲੱਗੇ ਉਹਨੂੰ।
ਆ ਥੱਲੇ ਕਰ ਓਏ, ਆ ਥੱਲੇ ਕਰ। ਤੈਨੂੰ ਕੁਛ ਨਹੀਂ ਹੋ ਗਿਆ, ਮਰਨ ਨਹੀਂ ਲੱਗਾ ਤੂੰ। ਤਾਂ ਤੋਂ ਮੂੰਹ ਤਾਂ ਕਰ।
ਮਾਈਕ ਹੈਗਾ ਮੇਰੇ ਕੋਲ, ਨਹੀਂ ਲਾ ਆਪਣਾ ਲਾ ਦੇ, ਲਾਉਣੇ ਬਾਅਦ ਚ।
ਆ ਗੱਡੀ।